ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਂ Ramsar tour and travel ਤੋਂ ਸੰਦੀਪ ਸਿੰਘ ਰਾਏ ਜੀ। ਇੱਕ ਜ਼ਰੂਰੀ ਬੇਨਤੀ ਕਰਨੀ ਹੈ ਜੀ ਤੁਹਾਡੇ ਚਰਨਾਂ ਦੇ ਵਿੱਚ, ਆਪਣੇ ਡਰਾਈਵਰ ਵੀਰਾਂ ਦੇ ਵੀ ਤੇ ਆਪਣੀ ਸਾਧ ਸੰਗਤ ਦੇ ਵੀ। ਜੋ ਜੀ ਆਪਣਾ ਦਿੱਲੀ ਦਾ ਪਿਕ ਡਰੌਪ ਤੇ ਗੱਡੀਆਂ ਚੱਲਦੀਆਂ ਸੀਗੀਆਂ ਜੀ, ਉਹ ਅੱਜ ਤੋਂ ਬਾਅਦ ਪਿਕ ਡਰੌਪ ਦਾ ਕਿਹੜਾ ਕੰਮ ਆ ਜੀ, ਉਹ ਬੰਦ ਆ ਜੀ। ਉਹ ਤੁਹਾਨੂੰ ਵੀ ਪਤਾ ਜੀ ਵੀ ਹੁਣ ਲੜਾਈ ਲੱਗ ਚੁੱਕੀ ਆ, ਜਿਹਦੇ ਕਰਕੇ ਦਿੱਲੀ ਵੱਲੋਂ ਕੋਈ ਨਹੀਂ ਆ ਰਿਹਾ ਹੈਗਾ। ਇਸ ਕਰਕੇ ਜਿਹਨੇ ਵੀ ਹੁਣ ਗੱਡੀ ਬੁੱਕ ਕਰਨੀ ਆ, ਸਭ ਨੂੰ ਬੇਨਤੀ ਆ, ਉਹ ਅਪ ਡਾਊਨ ਦੇ ਰੇਟ ਤੇ ਬੁੱਕ ਕਰਿਓ। ਠੀਕ ਆ ਜੀ, ਕਿਉਂਕਿ ਉੱਧਰੋਂ ਦੋ ਦੋ, ਤਿੰਨ ਤਿੰਨ ਦਿਨ ਖੜ੍ਹ ਕੇ ਗੱਡੀਆਂ ਵਾਪਸ ਆ ਰਹੀਆਂ, ਉਹ ਵੀ ਖਾਲੀ। ਇਸ ਲਈ ਸਾਰਿਆਂ ਨੂੰ ਬੇਨਤੀ ਹੈ ਵੀ ਸਾਡਾ ਸਾਥ ਦਿਓ, ਜੋ ਸਾਡੇ ਅਪ ਡਾਊਨ ਦੇ ਰੇਟ ਆ, ਸਾਨੂੰ ਉਹ ਦਿੱਤੇ ਜਾਣ। ਠੀਕ ਆ ਜੀ, ਧੰਨਵਾਦ। ਤੁਹਾਨੂੰ ਵੀ ਪਤਾ ਜੀ ਵੀ ਹੁਣ ਸਾਡੀ ਇਹ ਮਜਬੂਰੀ ਆ ਜੀ, ਨਹੀਂ ਹੁਣ ਤੱਕ ਆਪਾਂ ਪਿਕ ਡਰੌਪ ਵਾਸਤੇ ਆਪਾਂ ਗੱਡੀਆਂ ਤੁਹਾਨੂੰ ਪ੍ਰੋਵਾਈਡ ਕਰਾਉਂਦੇ ਰਹੇ ਆ, ਪਰ ਹੁਣ ਸਾਡੀ ਮਜਬੂਰੀ ਨੂੰ ਸਮਝਦੇ ਹੋਏ ਤੁਸੀਂ ਵੀ ਸਾਡਾ ਸਾਥ ਦਿਓ। ਜਦ ਵੀ ਗੱਡੀ ਬੁੱਕ ਕਰਨੀ ਹੈ ਤੇ ਇੱਧਰੋਂ ਤੇ ਉੱਧਰੋਂ, ਠੀਕ ਆ ਜੀ, ਪੂਰੇ ਰੇਟ ਤੇ ਗੱਡੀ ਬੁੱਕ ਹੋਊਗੀ। ਤੇ ਤੁਹਾਨੂੰ ਪਤਾ ਜੰਗ ਕਾਰਨ ਹਰੇਕ ਬੰਦੇ ਦੇ ਮਨ ਦੇ ਵਿੱਚ ਇੱਕ ਡਰ ਬੈਠਿਆ ਹੋਇਆ। ਠੀਕ ਆ, ਤੁਸੀਂ ਆਪਣਾ ਨਾਲ ਇੱਕ ਬੰਦਾ ਨਾਲ ਲੈ ਜਾਓ ਬੇਸ਼ੱਕ, ਉਹ ਤੁਹਾਨੂੰ ਛੱਡ ਕੇ ਵਾਪਸ ਸਾਡੇ ਨਾਲ ਆ ਸਕਦਾ, ਕਿਉਂਕਿ ਗੱਡੀ ਉੱਧਰੋਂ ਬਿਲਕੁਲ ਖਾਲੀ ਵਾਪਸ ਆਉਣੀ ਆ। ਅਸੀਂ ਇਹ ਨਹੀਂ ਕਹਿੰਦੇ ਵੀ ਅਸੀਂ ਝੂਠ ਬੋਲ ਕੇ ਤੁਹਾਤੋਂ ਅਪ ਡਾਊਨ ਦੇ ਪੈਸੇ ਲੈ ਰਹੇ ਹਾਂ ਜੀ, ਉੱਧਰੋਂ ਹੀ ਸਵਾਰੀ ਚੱਕ ਲਿਆਉਂਗੇ। ਬੇਸ਼ੱਕ ਆਪਣਾ ਬੰਦਾ ਇੱਕ ਨਾਲ ਸਾਡੇ ਭੇਜ ਦਿਓ। ਇਸ ਲਈ ਸਾਰੇ ਡਰਾਈਵਰਾਂ ਨੂੰ ਬੇਨਤੀ ਆ, ਵੀਰੋ, ਅਪ ਡਾਊਨ ਦਾ ਰੇਟ ਲਓ ਇਸ ਟਾਈਮ ਦੇ ਵਿੱਚ, ਕਿਉਂਕਿ ਉੱਧਰੋਂ ਸਵਾਰੀ ਹੈ ਨਹੀਂ ਬਿਲਕੁਲ। ਠੀਕ ਆ, ਆਪਣੀ ਹੁਣ ਇਸ ਟਾਈਮ ਮਜਬੂਰੀ ਬਣ ਚੁੱਕੀ ਆ। ਆਪਾਂ ਪਹਿਲਾਂ ਬਥੇਰੀ ਸਰਵਿਸ ਦਿੱਤੀ ਆ ਪਿਕ ਡਰੌਪ ਦੀ, ਪਰ ਹੁਣ ਸਾਡੀ ਬਹੁਤ ਜ਼ਿਆਦਾ ਮਜਬੂਰੀ ਆ ਜੀ। ਸਾਡਾ ਸਾਥ ਦਿਓ, ਧੰਨਵਾਦ ਜੀ।